ਦੇਸ਼ ਦੀ ਰਾਜਧਾਨੀ ਦਿੱਲੀ ਸਥਿਤ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਕਥਿਤ ਸ਼ਰਾਬ ਘੁਟਾਲੇ ਦੇ ਮਾਮਲੇ ਦੇ ਵਿੱਚ ਜਿਹੜੀ ਚਰਚਾ ਹੈ, ਉਹ ਇੰਨੀ ਦਿਨੀ ਕੌਮਾਂਤਰੀ ਪੱਧਰ ਤੇ ਵੀ ਹੋਣ ਲੱਗੀ। ਕਹਿਣ ਦਾ ਭਾਵ ਕਿ ਇਹ ਚਰਚਾ ਦਾ ਇੱਕ ਪੱਖ ਉਹ ਜਰਮਨ ਤੱਕ ਵੀ ਜਾ ਵੱਜਣ ਲੱਗਾ ਹੈ। ਕਹਿਣ ਦਾ ਭਾਵ ਕਿ ਇਸ ਸਾਰੇ ਮਾਮਲੇ ਦੇ ਵਿੱਚੋਂ ਭਾਰਤ ਨੇ ਜਰਮਨ ਨੂੰ ਅੱਜ ਢੂੰਡ ਲਿਆ। ਸਿੱਧੇ ਤੌਰ ਤੇ ਕਹਿ ਲਈਏ ਕਿ ਭਾਰਤ ਦੇ ਵਿੱਚ ਜਰਮਨ ਦੇ ਉਪ ਰਾਜਦੂਤ, ਕਹਿ ਲਈਏ ਕਿ ਡਿਪਟੀ ਅੰਬੈਸਡਰ ਨੂੰ ਭਾਰਤ ਸਰਕਾਰ ਨੇ ਅੱਜ ਤਲਬ ਕੀਤਾ, ਕੋਈ ਕੇਜਰੀਵਾਲ ਦੀ ਗ੍ਰਿਫਤਾਰੀ ਉੱਤੇ ਨੋਟਿਸ ਨੂੰ ਲੈ ਕੇ ਕਿ ਜਿਹੜਾ ਉਪ ਰਾਜਦੂਤ ਹੈ ਉਸਨੇ ਕੋਈ ਨੋਟਿਸ ਲਿਆ ਸੀ ਇਸ ਗ੍ਰਿਫਤਾਰੀ ਦਾ। ਇਹ ਸਾਰਾ ਮਾਮਲਾ ਤੇ ਦੂਜੇ ਬੰਨੇ ਦਿੱਲੀ ਦੀ ਮੰਤਰੀ ਆਤਿਸ਼ੀ ਵੱਲੋਂ ਇੱਕ ਅੱਜ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ ਤੇ ਇਹ ਵੱਡੇ ਪੱਧਰ ਤੇ ਦਾਅਵਾ ਕੀਤਾ ਜਾ ਰਿਹਾ ਹੈ ਕਿ ਦੇਸ਼ ਭਰ ਦੇ ਕਿਸੇ ਵੀ ਆਮ ਆਦਮੀ ਪਾਰਟੀ ਦੇ ਆਗੂ ਤੋਂ ਜਿਹੜਾ ਹੈ ਕਥਿਤ ਸ਼ਰਾਬ ਘੁਟਾਲੇ ਦੇ ਮਾਮਲੇ ਦੇ ਵਿੱਚ ਕੋਈ ਲੈਣ ਦੇਣ ਹਾਲੇ ਤਾਈਂ ਸਾਬਤ ਨਹੀਂ ਹੋਇਆ। ਉਹਨਾਂ ਦਾ ਸਿੱਧਾ ਮਤਲਬ ਕਿ ਅਰਵਿੰਦ ਕੇਜਰੀਵਾਲ ਨੂੰ ਈਡੀ ਨੇ ਨਜਾਇਜ਼ ਤੌਰ ਤੇ ਹਿਰਾਸਤ ਦੇ ਵਿੱਚ ਲਿਆ ਹੋਇਆ। ਤੇ ਸ਼ਰਾਬ ਦੇ ਨਾਲ ਹੋਰ ਸਾਰੇ ਤਮਾਮ ਮੁੱਦੇ ਜਿਨ੍ਹਾਂ ਦੀ ਚਰਚਾ ਲਈ ਅੱਜ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ ਡਾਕਟਰ ਹਰਵਿੰਦਰ ਸਿੰਘ ਭੱਟੀ ਜੀ। ਸੋ ਸਭ ਤੋਂ ਪਹਿਲਾਂ ਭੱਟੀ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ welcome, ਸਵਾਗਤ।
ਜੀ ਭਿੰਡਰ ਸਾਹਿਬ, ਸਤਿ ਸ੍ਰੀ ਅਕਾਲ। ਸਰੋਤਿਆਂ, ਦਰਸ਼ਕਾਂ ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਡਾਕਟਰ ਸਾਹਿਬ, ਸ਼ਰਾਬ ਘੁਟਾਲੇ ਦੀ ਜਿਹੜੀ ਚਰਚਾ ਹੈ ਉਹ ਦੇਸ਼ ਭਰ ਦੇ ਵਿੱਚ ਤਾਂ ਵੱਡੇ ਪੱਧਰ ਤੇ ਹੈ ਹੀ ਹੈ। ਕਹਿਣ ਦਾ ਭਾਵ ਕਿ ਦੇਸ਼ ਦੀ ਰਾਜਧਾਨੀ ਦਿੱਲੀ ਤੇ ਆਪ, ਕਿਉਂਕਿ ਦੋਨਾਂ ਰਾਜਾਂ ਉੱਤੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਤੇ ਇੱਕ ਵੱਖਰੀ ਜਿਹੜੀ ਗੱਲ ਸਾਹਮਣੇ ਆਈ ਹੈ ਕਿ ਇਹ ਚਰਚਾ ਜਰਮਨ ਤੱਕ ਵੀ ਜਾ ਗੂੰਜੀ ਹੈ। ਜਰਮਨ ਦੇ ਜਿਹੜੇ ਭਾਰਤ ਸਥਿਤ ਉਪ ਰਾਜਦੂਤ, ਕਹਿ ਲਈਏ ਕਿ ਡਿਪਟੀ ਅੰਬੈਸਡਰ ਨੂੰ ਭਾਰਤ ਸਰਕਾਰ ਨੇ ਅੱਜ ਤਲਬ ਕੀਤਾ ਹੈ। ਡਾਕਟਰ ਸਾਹਿਬ, ਇਹ ਕਿਹੜਾ ਨੋਟਿਸ ਸੀਗਾ ਇਸ ਗ੍ਰਿਫਤਾਰੀ ਨੂੰ ਲੈ ਕੇ ਉਹ ਡਿਪਟੀ ਅੰਬੈਸਡਰ ਵੱਲੋਂ ਕੀਤਾ ਗਿਆ, ਤੇ ਉਹਦੇ ਨਾਲ ਜਿਹੜਾ ਜਰਮਨ ਤੇ ਭਾਰਤ ਦੇ ਜਿਹੜੇ ਸਬੰਧ ਨੇ ਉਹ ਕੀ ਕਿਸੇ ਚਿੰਤਾ ਵਾਲੇ ਤਾਂ ਨਹੀਂ ਬਣੇ? ਅਸਲ 'ਚ ਮਾਜਰਾ ਕੀ ਹੈ? ਭਾਰਤ ਸਰਕਾਰ ਨੂੰ ਇਸ ਸਾਰੇ ਮਾਮਲੇ ਉੱਤੇ ਕੌਮਾਂਤਰੀ ਪੱਧਰ ਉੱਤੇ ਇੱਕ ਟੱਚ ਦਿੱਤਾ ਗਿਆ, ਕਹਿਣ ਦਾ ਭਾਵ ਕਿ ਜਰਮਨੀ ਰਾਜਦੂਤ ਨੂੰ, ਉਪ ਰਾਜਦੂਤ ਨੂੰ ਤਲਬ ਕਰ ਲਿਆ ਗਿਆ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਵੈਸੇ ਹੈਰਾਨੀ ਵਾਲੀ ਗੱਲ ਹੈ, ਜਰਮਨੀ ਆਮ ਤੌਰ ਤੇ ਇਸ ਤਰ੍ਹਾਂ ਦੇ ਮਾਮਲਿਆਂ ਦੇ ਵਿੱਚ ਮਤਲਬ ਬੋਲਣ ਦੇ ਲਈ ਅਮਰੀਕਾ ਜਾਂ ਹੋਰ ਤਾਂ ਹੈਗੇ, ਜਾਂ 5 ਆਈ ਵਾਲੇ ਜਿਹੜੇ ਸੀ ਉਹਨਾਂ ਦਾ ਤਾਂ ਸਮਝ ਆਉਂਦੀ ਸੀ। ਇਹ ਪਹਿਲੀ ਵਾਰੀ ਹੋਇਆ ਕਿ ਇੱਕ ਲੋਕਲ ਸਿਆਸਤਦਾਨ ਕਿਸੇ ਲੋਕਲ ਮਸਲੇ ਦੇ ਵਿੱਚ ਇੱਕ ਮਤਲਬ ਸਰਕਾਰ ਨੇ ਅਰੈਸਟ ਕੀਤਾ ਹੈ। ਉਹਨਾਂ ਦਾ ਜਿਹੜਾ ਵਿਦੇਸ਼ ਮੰਤਰਾਲਾ ਹੈ ਜਿਹੜਾ ਜਰਮਨ ਦਾ, ਉਹਨਾਂ ਨੇ ਕਿਹਾ ਕਿ ਅਸੀਂ ਇਸ ਚੀਜ਼ ਦਾ ਨੋਟ ਲੈਂਦੇ ਹਾਂ।
ਕਿ ਕੇਜਰੀਵਾਲ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਉਹਦਾ ਫੇਅਰ ਟ੍ਰਾਇਲ ਦਾ ਹੱਕ ਹੈ, ਸਾਨੂੰ ਆਸ ਹੈ ਕਿ ਉਹਨੂੰ ਫੇਅਰ ਟ੍ਰਾਇਲ ਹੈ ਜਿਹੜਾ ਦਿੱਤਾ ਜਾਊਗਾ।
ਜੀ ਜੀ।
ਇੱਦਾਂ ਦਾ ਉਹਨਾਂ ਨੇ ਕੋਈ ਮਾਈਲਡ ਜਿਹਾ ਬਿਆਨ ਹੈ ਵੈਸੇ ਜ਼ਿਆਦਾ।
ਕਹਿਣ ਦਾ ਭਾਵ ਕਿ ਉਹਨਾਂ ਇੱਕ ਕੇਜਰੀਵਾਲ ਦੇ ਹੱਕ ਵਿੱਚ ਕੋਈ ਕੋਸ਼ਿਸ਼ ਜ਼ਰੂਰ ਕੀਤੀ ਹੈ, ਤਾਂ ਹੀ ਭਾਰਤ ਸਰਕਾਰ ਨੇ ਵੀ ਇਸ ਗੱਲ ਨੂੰ ਬੜਾ ਗੰਭੀਰਤਾ ਦੇ ਵਿੱਚ ਲਿਆ। ਜੀ।
ਉਹਨਾਂ ਨੇ ਕਿਹਾ ਹੈ ਕਿ ਇਹਨੂੰ ਮਤਲਬ ਜਿਹਦਾ ਮਤਲਬ ਇਹ ਹੈ ਕਿ ਭਾਰਤ ਦੇ ਵਿੱਚ ਉਹਨੂੰ ਫੇਅਰ ਟ੍ਰਾਇਲ ਮਿਲਣ ਦੇ ਚਾਂਸ ਘੱਟ ਨੇ।
ਹੂੰ ਹੂੰ ਜੀ।
ਤਰੀਕਾ ਕਹਿਣ ਦਾ ਅਸਲ 'ਚ ਟੇਢੇ ਢੰਗ ਨਾਲ ਡਿਪਲੋਮੈਟਿਕ ਇਹੀ ਹੁੰਦਾ ਹੈ। ਤੇ ਇੰਡੀਅਨ ਗੌਰਮੈਂਟ ਨੇ, ਸਾਡੀ ਫੋਰਨ ਅਫੇਅਰ ਮਿਨਿਸਟਰੀ ਨੇ ਉਹਨਾਂ ਦਾ ਜਿਹੜਾ ਡਿਪਟੀ ਮਤਲਬ ਐਮਬੈਸਡਰ ਹੈ ਉਹਨੂੰ ਤਲਬ ਕੀਤਾ ਤੇ ਕੁਦਰਤੀ ਹੈ ਕਿ ਉਹਨੂੰ ਰੋਸ ਜ਼ਾਹਰ ਕੀਤਾ ਹੋਊਗਾ, ਪ੍ਰੋਟੈਸਟ ਕੀਤਾ ਹੋਊਗਾ।
ਹੂੰ ਹੂੰ ਹੂੰ
ਇਹ ਬੜੀ ਅਜੀਬ ਗੱਲ ਹੈ ਕਿ ਇੱਕ ਯੂਰਪੀਅਨ ਕੰਟਰੀ, ਇਹਦਾ ਸਿੱਧਾ ਕੋਈ ਦਖਲ ਨਹੀਂ ਹੈ, ਉਹਨਾਂ ਨੇ ਕਿਉਂ ਇਸ ਤਰ੍ਹਾਂ ਦਾ ਇਹ ਕੀਤਾ? ਤੇ ਆਉਣ ਵਾਲੇ ਦਿਨਾਂ ਵਿੱਚ ਹੋਰ ਖੁਲਾਸੇ ਸ਼ਾਇਦ ਹੋਣ ਇਸ ਗੱਲ ਦੇ ਕਿ ਮਤਲਬ ਨਾ ਤਾਂ ਉਹ ਇਹੋ ਜਿਹੇ ਮਾਮਲਿਆਂ 'ਚ ਆਮ ਤੌਰ ਤੇ ਕਈ ਮੁਲਕ ਐਸੇ ਹੁੰਦੇ ਨੇ, ਉਹਦੀ ਪਾਲਿਸੀ ਹੁੰਦੀ ਹੈ, ਅਮਰੀਕਾ ਜਿਵੇਂ ਆਪਣੇ ਆਪ ਨੂੰ ਪੁਲਿਸਮੈਨ ਸਮਝਦਾ ਹੈ ਸਾਰੀ ਦੁਨੀਆ ਦਾ, ਉਹ ਤਾਂ ਝੱਟ ਦੇ ਕੇ ਬਿਆਨ ਦਿੰਦੇ ਨੇ, ਜਰਮਨ ਵਾਲੇ ਆਮ ਤੌਰ ਤੇ ਨਹੀਂ ਦਿੰਦੇ।
ਹੂੰ ਹੂੰ ਜੀ ਜੀ। ਹੂੰ ਜੀ।
ਸੋ ਉਹਨਾਂ ਨੇ ਦਿੱਤਾ ਡਿਪਲੋਮੈਟਿਕਲੀ, ਮੇਰਾ ਖਿਆਲ ਹੈ ਇਹ ਕੋਈ ਬਹੁਤ ਅੱਛੀ ਗੱਲ ਨਹੀਂ ਹੈ ਨਾ ਇੰਡੀਆ ਲਈ ਤੇ ਨਾ ਉਹਨਾਂ ਲਈ, ਕਿਉਂਕਿ ਇਹਨਾਂ ਨੇ ਭਾਰਤ ਨੇ ਕਿਹਾ ਕਿ ਸਾਡੇ ਇੰਟਰਨਲ ਮਾਮਲਿਆਂ ਦੇ ਵਿੱਚ ਦਖਲ ਹੈ, ਪਰ ਇਹ ਕਿਸੇ ਹੱਦ ਤੱਕ ਹੈਗਾ ਵੀ ਹੈ ਇੱਕ ਹਿਸਾਬ ਦੇ ਨਾਲ ਕਿ ਮੁਲਕ ਦੇ ਅੰਦਰ ਡਿਫਰੈਂਟ ਸਿਆਸੀ ਪਾਰਟੀ ਜਾਂ ਸਿਆਸਤਦਾਨਾਂ ਦਾ ਕੀ ਹੁੰਦਾ ਕੀ ਨਹੀਂ ਹੁੰਦਾ, ਇਹਦੇ 'ਚ ਉਸ ਤਰ੍ਹਾਂ ਦੀ ਕੋਈ ਜ਼ਰੂਰਤ ਨਹੀਂ ਹੁੰਦੀ।
ਹੂੰ ਹੂੰ ਹੂੰ
ਜੇ ਤਾਂ ਉਹਨਾਂ ਦੇ ਨਾਲ ਕੋਈ ਪ੍ਰਭਾਵ ਪੈਂਦਾ ਹੋਵੇ, ਉਹਨਾਂ ਦਾ ਕੋਈ ਸਿਟੀਜ਼ਨ ਇਨਵੋਲਵ ਹੋਵੇ, ਉਹਨਾਂ ਦੇ ਉੱਥੇ ਜਿਹੜੇ ਬਾਸ਼ਿੰਦੇ ਨੇ ਉਹਨਾਂ 'ਤੇ ਕੋਈ ਇੰਪੈਕਟ ਪੈਂਦਾ ਹੋਵੇ, ਤਾਂ ਸਮਝ ਆਉਂਦੀ ਹੈ ਗੱਲ।
ਹੂੰ ਜੀ ਜੀ।
ਸ਼ਰਾਬ ਘੋਟਾਲੇ ਦਾ ਮਸਲਾ ਹੈ, ਉਹਦੀ ਇਨਕੁਆਇਰੀ ਅਜੇ ਚੱਲ ਰਹੀ ਹੈ, ਮਤਲਬ ਕੋਈ ਕਿਸੇ ਪਾਸੇ ਗੱਲ ਕਲੀਅਰ ਨਹੀਂ ਲੱਗੀ। ਸੋ ਜਰਮਨੀ ਨੂੰ ਇੱਦਾਂ ਵਿੱਚ ਕੁੱਦਣ ਦੀ ਕੋਈ ਜ਼ਰੂਰਤ ਨਹੀਂ ਸੀਗੀ। ਪਰ ਇਹਦਾ ਮਤਲਬ ਇਹ ਹੈ ਵੀ ਕੇਜਰੀਵਾਲ ਸਾਹਿਬ ਦੀਆਂ ਜੜ੍ਹਾਂ ਨੇ ਜਿਹੜੀਆਂ, ਜਾਂ ਉਹਨਾਂ ਦੇ ਜਿਹੜੇ ਹਮਦਰਦ ਨੇ, ਉਹ ਕਿਤੇ ਨਾ ਕਿਤੇ ਉਸ 'ਤੇ ਬੈਠੇ ਹੋਣਗੇ ਜਾਂ ਕਿਸੇ ਨਾ ਕਿਸੇ ਰੂਪ 'ਚ ਉਹਨਾਂ ਨੇ ਇਨਫਲੂਐਂਸ ਕੀਤਾ ਹੋਊਗਾ, ਤਾਂ ਇਹ ਸਟੇਟਮੈਂਟ ਜਾਰੀ ਹੋਈ।
ਹੂੰ ਹੂੰ ਹੂੰ
ਪਰ ਮੇਰਾ ਖਿਆਲ ਹੈ ਇਹਦਾ ਮੁਕੱਦਮੇ 'ਤੇ ਜਾਂ ਉਸ ਚੀਜ਼ 'ਤੇ ਕੋਈ ਜ਼ਿਆਦਾ ਅਸਰ ਨਹੀਂ ਪੈਣਾ। ਇਹ ਜ਼ਰੂਰ ਹੈ ਪ੍ਰੋਪੇਗੰਡੇ ਦੇ ਤੌਰ 'ਤੇ ਮਤਲਬ ਇਹ ਹੋ ਜਾਊਗਾ ਵੀ ਇੱਕ ਮੁਲਕ ਨੇ ਹੋਰ ਬਾਹਰਲੇ ਮੁਲਕ ਨੇ ਵੀ, ਕਿਉਂਕਿ ਧੱਕਾ ਹੋ ਰਿਹਾ ਜੀ, ਬਾਹਰਲੇ ਮੁਲਕ ਵੀ ਇਸ ਗੱਲ ਦੇ ਉੱਪਰ ਮਤਲਬ ਆਵਾਜ਼ ਉਠਾ ਰਹੇ।
ਹੂੰ ਹੂੰ ਹਾਂ ਬਿਲਕੁਲ, ਕਹਿਣ ਦਾ ਭਾਵ ਕਿ ਇੱਕ ਜਰਮਨ ਨੇ ਇਹ ਕੋਸ਼ਿਸ਼ ਕੀਤੀ ਵੀ ਕਿ ਇਹ ਜਿਹੜਾ ਸਥਾਨਕ ਪੱਧਰ ਦਾ ਮੁੱਦਾ ਉਹ ਹਿੰਦੁਸਤਾਨ ਦੀਆਂ ਹੱਦਾਂ ਤੋਂ ਬਾਹਰ ਵੀ ਕਿਤੇ ਜਾ ਕੇ ਉਹ ਚਰਚਾ ਦਾ ਹਿੱਸਾ ਬਣੇ, ਗੂੰਜੇ। ਜੀ।
ਹਾਂ, ਇਹਨੂੰ ਇੰਟਰਨੈਸ਼ਨਲਾਈਜ਼ ਕਰਨ ਦੀ ਕੋਸ਼ਿਸ਼ ਜਿਹੜੀ ਹੈਗੀ ਹੈ।
ਹੂੰ
ਵੈਸੇ ਤਾਂ ਅੱਜ ਕੱਲ੍ਹ ਬਾਰਡਰ ਕੋਈ ਬਹੁਤ ਜ਼ਿਆਦਾ ਸੈਂਕਟਿਟੀ ਨਹੀਂ ਰਹਿ ਗਈ। ਜੀਓ ਪੋਲੀਟਿਕਸ ਦੇ ਵਿੱਚ ਇਹ ਹੈ ਕਿ ਸਾਰੇ ਮੁਲਕ ਇੱਕ ਦੂਜੇ ਨਾਲ ਜੁੜੇ ਹੋਏ ਨੇ, ਸਾਰਿਆਂ ਦੀਆਂ ਏਜੰਸੀਆਂ ਇੱਕ ਦੂਜੇ ਦੇ ਵਿੱਚ ਬੈਠੀਆਂ ਨੇ ਤੇ ਇਨਫੋਰਮੇਸ਼ਨ ਵਗੈਰਾ ਸ਼ੇਅਰਿੰਗ ਹੁੰਦੀ ਹੈ।
ਹੂੰ ਜੀ ਜੀ। ਹੂੰ
ਪਰ ਜਿੱਥੇ ਕੋਈ ਇੰਟਰਸਟ ਨਾ ਹੋਵੇ ਆਮ ਤੌਰ ਤੇ ਉੱਥੇ ਕਿਸੇ ਕੋਈ ਗੌਰਮੈਂਟ ਹੋਰ ਨਹੀਂ ਬੋਲਦੀ।
ਹੂੰ ਹੂੰ ਹੂੰ
ਜਾਂ ਤਾਂ ਜਰਮਨ ਦਾ ਕੋਈ ਇੰਟਰਸਟ ਹੋਊਗਾ ਸਾਡੀ ਲਿਕਰ ਪਾਲਿਸੀ 'ਚ, ਕਿਤੇ ਨਾ ਕਿਤੇ ਉਹਨਾਂ ਦਾ ਵੀ ਵਿੰਗਾ ਟੇਢਾ ਕੁਛ ਨਾ ਕੁਛ ਹੋਣਾ ਹੈ।
ਹਾਂ, ਨਹੀਂ ਤੇ ਕਹਿਣ ਦਾ ਭਾਵ ਕਿ ਲੋਕਲ ਮਿੰਟਸ ਦੇ ਵਿੱਚ ਉਹਨਾਂ ਨੂੰ ਇੰਟਰਫੇਰੈਂਸ ਇੱਕ ਵੱਡਾ ਉਹ ਹੈ ਚਰਚਾ ਦਾ ਵਿਸ਼ਾ ਬਾਕੀ।
ਹਾਂ, ਉਹਨਾਂ ਦੀ ਤੁਕ ਬਣਦੀ ਨਹੀਂ ਉਹਨਾਂ ਦੀ।
ਹੂੰ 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 ਤੇ ਡਾਕਟਰ ਸਾਹਿਬ, ਫਿਰ ਜਰਮਨੀ ਜਿਹੜੇ ਸੀਗਾ ਡਿਪਟੀ ਅੰਬੈਸਡਰ, ਉਹਨਾਂ ਨੂੰ ਤਲਬ ਤਾਂ ਕੀਤਾ ਗਿਆ, ਕਿ ਬੁਲਾ ਵੀ ਲਿਆ ਗਿਆ, ਉਹਨਾਂ ਤੋਂ ਪੁੱਛਗਿੱਛ ਹੋਈ ਕੋਈ? ਇਹ ਕੀ ਮਾਮਲਾ ਹੈ, ਹੁਣ ਤੱਕ ਕੀ ਸਾਹਮਣੇ ਆਈ?
ਵੈਸੇ ਹੁਣ ਤੱਕ ਗੱਲ ਤਾਂ ਭਿੰਡਰ ਸਾਹਿਬ ਬਾਹਰ ਨਹੀਂ ਆਉਂਦੀ ਹੁੰਦੀ। ਜਦੋਂ ਕੋਈ ਸੱਦਿਆ ਜਾਂਦਾ ਨੁਮਾਇੰਦਾ ਕਿਸੇ ਮੁਲਕ ਦਾ, ਚਾਹੇ ਉਹ ਰਾਜਦੂਤ ਨੂੰ ਸੱਦ ਲੈਣ ਜਾਂ ਡਿਪਟੀ ਨੂੰ ਸੱਦ ਲੈਣ, ਇਹਦਾ ਮਤਲਬ ਇਹ ਹੁੰਦਾ ਕਿ ਉਹਦੇ ਕੋਲ ਰੋਸ ਜ਼ਾਹਰ ਕਰਨ ਦੇ ਲਈ ਸੱਦਿਆ ਜਾਂਦਾ ਹੈ।
ਹੂੰ ਹੂੰ ਜੀ।
ਮਤਲਬ ਉਹਨੂੰ ਕਹਿ ਦਿੱਤਾ ਜਾਂਦਾ ਵੀ ਤੁਹਾਡੇ ਜਿਹੜੇ ਕਮੈਂਟ ਨੇ ਇਹ ਡਿਜ਼ਾਇਰੇਬਲ ਨਹੀਂ, ਤੁਹਾਨੂੰ ਧਿਆਨ ਰੱਖਣਾ ਚਾਹੀਦਾ ਹੈ, ਅੱਗੇ ਨੂੰ ਇਸ ਤਰ੍ਹਾਂ ਨਾ ਕਰੋ।
ਹੂੰ
ਹੁੰਦਾ ਤਾਂ ਮਾਈਲਡ ਜਿਹਾ ਹੀ ਹੈ, ਪਰ ਸੱਦ ਲੈਣਾ ਆਪਣੇ ਆਪ 'ਚ ਇੱਕ ਪ੍ਰੋਟੋਕੋਲ ਦਾ ਹਿੱਸਾ ਹੈ ਕਿ ਸੱਦਣਾ ਜਿਹੜਾ ਉਹ ਪ੍ਰੋਟੈਸਟ ਹੀ ਹੁੰਦਾ।
ਹੂੰ ਹੂੰ ਹੂੰ। ਕਹਿੰਦਾ ਭਾਵ ਕਿ ਅੱਜ ਸੱਦ ਕੇ ਉਹਨਾਂ ਨੂੰ ਇਹ ਗੱਲ ਅਗਾਹ ਕਰ ਦਿੱਤੀ ਭਾਰਤ ਸਰਕਾਰ ਨੇ, ਭਾਈ ਕਿਤੇ ਨਾ ਕਿਤੇ ਤੁਹਾਡੀ ਇਹ ਕਹਿ ਲਈਏ ਕਿ ਗਲਤੀ ਹੈ, ਤੁਸੀਂ ਸਾਡੇ ਜਿਹੜੀ ਦਖਲਅੰਦਾਜ਼ੀ ਕੀਤੀ ਹੈ ਸਾਡੇ ਮੁਲਕ ਦੀ ਅੰਦਰਲੀ ਗੱਲਬਾਤ ਦੇ ਵਿੱਚ।
ਬਿਲਕੁਲ। ਬਿਆਨ ਵੀ ਆਪਣੇ ਆਪਣੇ ਫੋਰਨ ਮਿਨਿਸਟਰ ਦਾ ਬਿਆਨ ਵੀ ਆਇਆ ਕਿ ਸਾਡੇ ਅੰਦਰੂਨੀ ਮਾਮਲਿਆਂ 'ਚ ਦਖਲਅੰਦਾਜ਼ੀ ਹੈ। ਸੱਦ ਕੇ ਇਹਨੂੰ ਉਲਾਂਭਾ ਦਿੱਤਾ, ਬਿਆਨ ਵੀ ਜਾਰੀ ਕੀਤਾ ਇਹਨਾਂ ਨੇ ਕਿ ਅਸੀਂ ਮਤਲਬ ਕਿ ਸਾਡੇ ਮਾਮਲਿਆਂ 'ਚ ਤੁਹਾਨੂੰ ਦਖਲ ਦੇਣਾ ਨਹੀਂ ਬਣਦਾ।
ਹੂੰ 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 ਹੂੰ। ਇਹ ਤਾਂ ਫਿਰ ਡਾਕਟਰ ਸਾਹਿਬ ਇਹ ਵੀ ਸੀ ਕਿ ਜਿਵੇਂ ਹੁਣ ਇਸ ਮਾਮਲੇ ਦੇ ਵਿੱਚ ਕਹਿ ਲਈਏ ਕਿ ਸ਼ਰਾਬ ਘੁਟਾਲੇ ਦੇ ਮਾਮਲੇ ਦੇ ਵਿੱਚ, ਜਿਹਦੇ ਵਿੱਚ ਅਰਵਿੰਦ ਕੇਜਰੀਵਾਲ ਜੀ ਈਡੀ ਦੀ ਹਿਰਾਸਤ ਦੇ ਵਿੱਚ ਨੇ, ਰਿਮਾਂਡ ਉੱਤੇ ਨੇ ਇੰਨੇ ਦਿਨੀ, ਤਾਂ ਫਿਰ ਜੇ ਜਰਮਨ ਥੋੜਾ ਜਿਹਾ ਇਹ ਆਪਣਾ ਹੰਗਾਰਾ ਭਰ ਰਿਹਾ ਸੀ, ਥੋੜਾ ਜਿਹਾ ਹੱਕ 'ਚ ਕਹਿ ਲਈਏ, ਤਾਂ ਕੁਝ ਹੋਰ ਦੇਸ਼ ਵੀ ਵੇਖੋ ਵੇਖੀ ਅੱਗੇ ਤੁਰ ਸਕਦੇ ਸੀ। ਕਹਿੰਦਾ ਭਾਵ ਕਿ ਭਾਰਤ ਸਰਕਾਰ ਨੇ ਇਹ ਸਾਰਾ ਕੁਝ ਸਮੇਂ ਸਿਰ ਨੱਪ ਲਿਆ, ਇਹ ਵੀ ਇੱਕ ਆਪਾਂ ਪੱਖ ਲੈ ਸਕਦੇ ਹਾਂ।
ਇਹ ਹੋ ਸਕਦਾ। ਬਾਕੀ ਪਤਾ ਕੀ ਹੈ ਭਿੰਡਰ ਸਾਹਿਬ, ਅੱਜ ਕੱਲ੍ਹ ਨਾ ਸਟੇਟ ਪੋਲਿਟਿਕਸ ਤੇ ਬਿਜ਼ਨਸ ਬੜੇ ਰਲੇ ਮਿਲੇ ਧੰਦੇ ਨੇ।
ਹੂੰ ਜੀ ਜੀ।
ਲਿਕਰ ਲੌਬੀ ਹੈ ਜਿਹੜੀ, ਜਿਵੇਂ ਆਰਮਸ ਲੌਬੀ ਹੈ ਜਾਂ ਫਾਰਮਾਸਿਊਟੀਕਲ ਲੌਬੀ ਹੈ, ਲੌਬੀਜ਼ ਇੰਟਰਨੈਸ਼ਨਲ ਨੇ ਸਾਰੀਆਂ।
ਹੂੰ ਜੀ।
ਕਈ ਵਾਰ ਤਾਂ ਵਪਾਰੀ ਲੋਕਲ ਨੇ, ਪਰ ਉਹਦੀਆਂ ਜੜ੍ਹਾਂ ਬੜੀ ਦੂਰ ਤੱਕ ਹੁੰਦੀਆਂ ਨੇ।
ਹੂੰ ਹੂੰ ਜੀ, ਬਿਲਕੁਲ ਬਿਲਕੁਲ ਬਿਲਕੁਲ।
ਸੋ ਕਿਤੇ ਨਾ ਕਿਤੇ ਜਦੋਂ ਇਹਦੀ ਜੇ ਡੀਪ ਇਨਵੈਸਟੀਗੇਸ਼ਨ ਹੋਊ ਤਾਂ ਜਿਹੜੀ ਲਿਕਰ ਲੌਬੀ ਹੈ ਉਹ ਇਹਦੇ ਪਿੱਛੇ ਉਹ ਹੋਊਗੀ, ਉਹਦਾ ਜਰਮਨ ਕਨੈਕਸ਼ਨ ਹੋਊਗਾ।
ਹੂੰ। ਕਈ ਵੱਡੀਆਂ ਪ੍ਰਾਈਵੇਟ ਏਜੰਸੀਆਂ ਦੇ ਜਿਹੜੇ ਕਾਰੋਬਾਰ ਨੇ ਉਹ ਮਤਲਬ ਇੰਟਰਨੈਸ਼ਨਲ ਪੱਧਰ ਉੱਤੇ ਦੁਬਈ 'ਚ ਵੀ ਚੱਲ ਰਹੇ ਨੇ, ਅਮਰੀਕਾ ਦੇ ਵਿੱਚ ਵੀ, ਆਸਟ੍ਰੇਲੀਆ ਦੇ ਵਿੱਚ। ਕਹਿੰਦਾ ਭਾਵ ਕਿ ਵਾਕਈ ਉੱਥੇ ਫਿਰ ਜਿਹੜੇ ਦੇਸ਼ਾਂ ਦੇ ਬੈਠੇ ਨੇ ਅੰਬੈਸਡਰ, ਉਹ ਜ਼ਰੂਰ ਉੱਥੇ ਆਪਣੀ ਕੋਈ ਕਮੈਂਟਸ ਕਰਨ ਵੱਲ ਜ਼ਰੂਰ ਤੁਰਦੇ ਆ, ਪਰੰਤੂ ਇੱਥੇ ਹੋ ਚੁੱਕਾ ਹੈ ਗੱਲ, ਮਤਲਬ ਸਾਹਮਣੇ ਆ ਗਈ ਹੈ ਨਾ ਇਹ, ਜਿਵੇਂ ਭਾਰਤ ਸਰਕਾਰ ਨੂੰ ਨੋਟਿਸ ਲੈਣਾ ਪਿਆ ਸਾਰੇ ਮਾਮਲੇ ਉੱਤੇ।
ਵੱਡੀਆਂ ਲੌਬੀਜ਼ ਨੇ ਤੇ ਇਹਨਾਂ ਦੇ ਲਿੰਕ ਅੰਤਰਰਾਸ਼ਟਰੀ ਹੁੰਦੇ ਨੇ ਉਸ ਤਰੀਕੇ ਦੇ ਨਾਲ।
ਹਾਂਜੀ। ਹੂੰ ਹੂੰ ਹੂੰ।
ਸ਼ਰਾਬ ਤਾਂ ਵੈਸੇ ਵੀ ਤੁਹਾਨੂੰ ਪਤਾ ਹੀ ਹੈ, ਆਦਿ ਕਾਲ ਤੋਂ ਮਤਲਬ ਇਹ ਛੋਟਾ ਧੰਦਾ ਨਹੀਂ ਹੈ, ਵੱਡਾ ਧੰਦਾ ਹੀ ਹੈ।
ਹਾਂ ਬਿਲਕੁਲ, ਵੱਡੀ ਲੋੜ ਰੱਖਦੀ ਹੈ ਜੀ। ਉੱਦਾਂ ਹੀ ਕੋਈ ਦੋ ਘੁੱਟ ਪੀ ਲੈ ਤਾਂ ਫਿਰ ਆਮ ਬੰਦੇ ਨਾਲੋਂ ਕਹਿੰਦਾ ਫਿਰ ਮੈਨੂੰ ਉਹ ਹੈ।
ਵੈਸੇ ਵੀ ਮੱਤ ਮਾਰ ਦਿੰਦੀ ਹੈ।
ਹਾਂਜੀ ਹਾਂਜੀ ਹਾਂਜੀ।
ਇਹ ਵੀ ਠੀਕ ਹੈ ਗੱਲ।
ਇਹ ਤਾਂ ਫਿਰ ਇਹ ਵੱਡਾ ਹੈ ਤਾਂ ਕਰੋੜਾਂ ਦੇ ਘਪਲੇ ਨੇ ਜੀ।
ਹਾਂ, ਇਹ ਤਾਂ ਮਤਲਬ ਕੋਈ ਪੈਗਾਂ ਤੱਕ ਸੀਮਤ ਥੋੜ੍ਹਾ ਹੈ।
ਹਾਂਜੀ ਹਾਂਜੀ ਹਾਂਜੀ। ਤੇ ਆਪਣਾ ਡਾਕਟਰ ਸਾਹਿਬ, ਜਿੱਦਾਂ ਕਿ ਆਤਸ਼ੀ ਨੇ ਦਿੱਲੀ ਦੇ ਮਹਿਲਾ ਮੰਤਰੀ ਨੇ, ਕਹਿ ਲਈਏ ਕਿ ਡਿਪਟੀ ਸੀਐਮ ਵੀ ਜਿਹੜੇ ਦਿੱਲੀ ਦੇ ਨੇ ਮਨੀਸ਼ ਸਿਸੋਦੀਆ ਵੀ ਪਿਛਲੇ ਸਮੇਂ ਤੋਂ ਇਹ ਸਾਰੇ ਘਪਲੇ ਛਪਲੇ ਦੇ ਮਾਮਲੇ ਦੇ ਵਿੱਚ ਅੰਦਰ ਨੇ, ਤੇ ਇਹਨੇ ਦਿਨੀ ਜਿਹੜੀ ਆਤਸ਼ੀ ਹੈ ਉਹ ਕਾਫੀ ਸਰਗਰਮ ਭੂਮਿਕਾ ਨਿਭਾ ਰਹੇ ਨੇ। ਜਦੋਂ ਅਰਵਿੰਦ ਕੇਜਰੀਵਾਲ ਜੀ ਅੰਦਰ ਜਾਂਦੇ ਹੈ, ਜਿਹੜਾ ਪਿਛਲਾ ਰੋਸ ਪ੍ਰਦਰਸ਼ਨ ਹੈ ਉਹਦੀ ਖਾਸ ਕਰਕੇ ਜੇ ਦੇਖੀਏ ਤਾਂ ਅਗਵਾਈ ਕਰਦੇ ਵੀ ਉਹ ਪ੍ਰਤੀਤ ਹੁੰਦੇ ਨੇ। ਤੇ ਅੱਜ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਹੈ ਇਸ ਇਸ਼ੂ ਉੱਤੇ ਕਿ ਆਪ ਦੇ ਕਿਸੇ ਵੀ ਲੀਡਰ ਤੇ ਲੈਣ ਦੇਣ ਦਾ ਕੋਈ ਮਾਮਲਾ ਹਾਲੇ ਤੱਕ ਸਾਬਤ ਨਹੀਂ ਹੋਇਆ, ਤੇ ਉਹਨਾਂ ਦੇ ਕਹਿਣ ਦਾ ਸਿੱਧਾ ਭਾਵ ਕਿ ਅਰਵਿੰਦ ਕੇਜਰੀਵਾਲ ਨੂੰ ਨਜਾਇਜ਼ ਤੌਰ ਤੇ ਹਿਰਾਸਤ ਦੇ ਵਿੱਚ ਲਿਆ ਹੋਇਆ। ਜੀ
ਦੇਖੋ, ਗੱਲ ਇਹ ਹੈ ਕਿ ਆਮ ਆਦਮੀ ਪਾਰਟੀ ਤਾਂ ਬੜੀ ਰੈਟਲਡ ਕਹਿੰਦੇ ਆਪਾਂ ਵੀ ਉਹਦਾ ਤਾਂ ਢਾਂਚਾ ਹਿੱਲਿਆ ਹੋਇਆ ਕਿਸਮ ਦੇ ਨਾਲ, ਗੁੱਸੇ 'ਚ ਨੇ ਬਹੁਤ ਜ਼ਿਆਦਾ। ਉਹਨਾਂ ਦੇ ਮੇਨ ਲੀਡਰ ਫੜ ਕੇ ਅੰਦਰ ਕਰਤੇ ਨੇ, ਜਿਹੜਾ ਉਹਨਾਂ ਦਾ ਸੁਪਰੀਮੋ ਸੀ ਉਹ ਵੀ ਉਹਨਾਂ ਨੇ ਅੰਦਰ ਕਰਤਾ।
ਹੂੰ
ਇਹ ਜਿਹੜੇ ਮੈਡਮ ਐਜੂਕੇਸ਼ਨ ਮਿਨਿਸਟਰ ਨੇ ਮਿਸ ਅਤਿਸ਼ੀ ਸ਼ਾਇਦ ਉਹਨਾਂ ਦਾ, ਉਹ ਕਾਫੀ ਪਿਛਲੇ ਦਿਨਾਂ ਤੋਂ ਕਾਫੀ ਸਰਗਰਮ ਨੇ।
ਜੀ ਜੀ ਜੀ,
ਤੇ ਕੇਜਰੀਵਾਲ ਸਾਹਿਬ ਨੇ ਜੇਲ੍ਹ ਦੇ ਵਿੱਚੋਂ ਇੱਕ ਚਿੱਠੀ ਵੀ ਲਿਖੀ ਹੈ ਜਿਹੜੀ ਉਹਨਾਂ ਦੀ ਧਰਮ ਪਤਨੀ ਨੇ ਪੜ੍ਹ ਕੇ ਸੁਣਾਈ ਕਿ ਮੇਰਾ ਰੋਮ ਰੋਮ ਕਣ ਕਣ ਪਲ ਪਲ ਮਤਲਬ ਵੀ ਦੇਸ਼ ਨੂੰ ਸਮਰਪਿਤ ਹੈ। ਉਹਨਾਂ ਨੇ ਆਪਣੀ ਦੇਸ਼ ਭਗਤੀ ਦੇ ਉੱਥੋਂ ਪਾਠ ਪੜ੍ਹੇ ਨੇ ਅੰਦਰੋਂ। ਪਰ ਇਹ
ਡਾਕਟਰ ਸਾਹਿਬ, ਉਹ ਜੇਕਰ ਚਿੱਠੀ ਉੱਤੇ ਵੀ ਕਈ ਕੁਛ ਗੱਲ ਸਾਹਮਣੇ ਆ ਰਹੀ ਹੈ ਕਿ ਉਹ ਚਿੱਠੀ ਦੇ ਵਿੱਚ ਜੇਲ੍ਹ ਲਿਖਿਆ ਗਿਆ ਹੈ ਕਿ ਅਰਵਿੰਦ ਕੇਜਰੀਵਾਲ ਜੀ ਜੇਲ੍ਹ ਦੇ ਵਿੱਚ ਨੇ, ਪਰੰਤੂ ਹਾਲੇ ਉਹ ਹਿਰਾਸਤ ਦੇ ਵਿੱਚ ਨੇ। ਜੇਲ੍ਹ ਦਾ ਇਸ ਤੋਂ ਅਗਲਾ ਸਟੈਪ ਇਦਾਂ ਦੀ ਵੀ ਕੋਈ ਚਰਚਾ ਹੈ?
ਹਾਂ, ਉਹ ਪਤਾ ਕੀ ਹੈ, ਉਹ ਆਮ ਲੋਕਾਂ ਨੂੰ, ਕਿਉਂਕਿ ਆਮ ਆਦਮੀ ਪਾਰਟੀ ਇਸ ਕਰਕੇ ਆਮ ਲੋਕਾਂ ਨੂੰ ਲਿਖੀ ਗਈ ਹੈ ਨਾ ਚਿੱਠੀ, ਉਹ ਉਹਨਾਂ ਨੂੰ ਜੇਲ੍ਹ ਦੇ ਵਿੱਚ ਤੇ ਜਿਹੜੀ ਮਤਲਬ ਹਵਾਲਾਤ ਹੁੰਦੀ ਹੈ ਉਹਦਾ ਬੜਾ ਫਰਕ ਨਹੀਂ ਪਤਾ ਕਿ ਉਹ ਅੰਡਰ ਰਿਮਾਂਡ ਨੇ ਟੈਕਨੀਕਲੀ ਤਾਂ। ਅਜੇ ਜੇਲ੍ਹ ਤਾਂ ਉਦੋਂ ਹੋਊਗੀ ਜੇ ਕੋਈ ਦੋਸ਼ ਸਾਬਤ ਹੁੰਦਾ, ਮੁਕੱਦਮਾ ਚੱਲਦਾ, ਉਹ ਤੋਂ ਬਾਅਦ ਕੈਦ ਹੁੰਦੀ ਹੈ ਜਿਹੜੀ। ਪਰ ਆਪਾਂ ਆਮ ਬੰਦਾ ਜਿਹੜਾ ਸਮਝਦਾ ਹੈ ਕਿ ਜਦੋਂ ਬੰਦਾ ਸਲਾਖਾਂ ਦੇ ਪਿੱਛੇ ਚਲੇ ਜਾਂਦਾ ਉਹ ਕੈਦ ਹੀ ਹੁੰਦੀ ਹੈ। ਸੋ ਇਦਾਂ ਉਹਨਾਂ ਨੇ ਬਣਾਉਣ ਦੀ ਉਹ ਗੱਲ ਕਰੀ ਹੈ ਔਰ ਲਿਖਿਆ ਆਮ ਲੋਕਾਂ ਨੂੰ ਕਿ ਮੈਂ ਬਹੁਤ ਸਮਰਪਿਤ ਹਾਂ ਜਾਂ ਆਪਣੀਆਂ ਸਹੁੰਆਂ ਖਾਧੀਆਂ ਨੇ ਜਿਹੜੀਆਂ ਅੱਗੇ ਵੀ ਉਹ ਇਸ ਮਾਮਲੇ 'ਚ ਕੇਜਰੀਵਾਲ ਸਾਹਿਬ ਦਾ ਰਿਕਾਰਡ ਹੈ ਤੇ ਕਾਂਗਰਸ ਨਾਲ ਸਮਝੌਤਾ ਕਰਨ ਦੇ ਮਾਮਲੇ 'ਚ ਉਹਨਾਂ ਨੇ ਬੱਚਿਆਂ ਦੀ ਸਹੁੰ ਖਾ ਲਈ ਸੀ ਆਪਣੀ, ਮਤਲਬ ਉਹ ਕਰ ਲੈਂਦੇ ਨੇ ਇਦਾਂ ਦਾ ਕੁਛ। ਸੋ ਉਹ ਹਰ ਇੱਕ ਪਾਰਟੀ ਦਾ ਆਪਣਾ ਕਲਚਰ ਹੁੰਦਾ ਹੈ। ਪਰ ਉਹ ਉਹਨਾਂ ਦੇ ਮਿਸਿਸ ਨੇ ਚਿੱਠੀ ਪੜ੍ਹ ਕੇ ਸੁਣਾਈ ਤੇ ਮੈਡਮ ਅਤਿਸ਼ੀ ਮੇਰਾ ਖਿਆਲ ਹੈ ਸਭ ਤੋਂ ਪਾਵਰਫੁਲ ਮੰਤਰੀ ਨੇ ਜਾਂ ਸਭ ਤੋਂ ਐਕਟਿਵ ਕਹਿ ਲਓ ਹੈਗੇ ਨੇ। ਪਰ ਇਹ ਹੈ ਕਿ ਪਾਵਰ ਵੈਕਿਊਮ ਥੋੜਾ ਹੈਗਾ, ਉਹਨਾਂ ਦੇ ਦਫ਼ਤਰ ਨੂੰ ਲੌਕ ਕਰਤਾ ਦਿੱਲੀ ਪੁਲਿਸ ਨੇ। ਮਤਲਬ ਹਮਲਾ ਜਿਹੜਾ ਕੇਂਦਰੀ ਸਰਕਾਰ ਵੱਲੋਂ,
ਕਹਿਣ ਦਾ ਭਾਵ ਕਿ ਡਾਕਟਰ ਸਾਹਿਬ ਆਪ ਦਾ ਜਿਹੜਾ ਉੱਥੇ ਦਿੱਲੀ ਦਾ ਸਥਿਤ ਦਫ਼ਤਰ, ਸਿਆਸੀ ਦਫ਼ਤਰ।
ਹਾਂਜੀ ਹਾਂਜੀ ਮਤਲਬ ਪੂਰਾ ਹਮਲਾ ਜੀ, ਪੂਰਾ ਜਾਰੀ ਹੈ ਹਮਲਾ।
ਜੀ ਜੀ ਜੀ,
ਤੇ ਉਹ ਜਿਸ ਤਰ੍ਹਾਂ ਆਪਣਾ ਬਚਾਅ ਜਿੰਨਾ ਕੁ ਕਰ ਸਕਦੇ ਨੇ, ਜਿਸ ਤਰੀਕੇ ਦੇ ਨਾਲ ਪ੍ਰੋਪੇਗੰਡੇ ਰਾਹੀਂ ਜਾਂ ਹੋਰ ਉਹ ਕਰ ਰਹੇ ਨੇ। ਪਰ ਹੁੰਦਾ ਕੀ ਹੈ ਕਿ ਇਸ ਤਰ੍ਹਾਂ ਦੇ ਰੌਲੇ ਰੱਪੇ ਦੇ ਵਿੱਚ ਸੱਚ ਕਿਤੇ ਨਾ ਕਿਤੇ ਬਲੀ ਚੜ ਜਾਂਦਾ ਹੈ ਕਿ ਸੱਚਾਈ ਕੀ ਹੈ ਅਸਲ ਦੇ ਵਿੱਚ, ਗੱਲ ਵਿੱਚੋਂ ਹੈ ਕੀ।
ਕਿ ਕੀ ਸਾਰੇ ਦੋਸ਼ ਝੂਠੇ ਨੇ ਕਿ ਜਾਂ ਕੁਝ ਦੋਸ਼ਾਂ ਦੇ ਵਿੱਚ ਸੱਚਾਈ ਵੀ ਹੈ ਤੇ ਮਤਲਬ ਧੱਕਾ ਜ਼ਿਆਦਾ ਹੋ ਰਿਹਾ ਹੈ, ਮਤਲਬ ਇਹ ਇਹਦੇ ਵਿੱਚ ਰੁਲ ਜਾਂਦੀ ਹੈ ਗੱਲ।
ਹੂੰ
ਅੱਜ ਇੱਕ ਕਾਂਗਰਸ ਦੇ ਆਗੂ ਨੇ ਮਹਾਰਾਸ਼ਟਰ ਦੇ ਸੰਜੇ ਨਿਰੂਪਮ, ਉਹਨਾਂ ਦਾ ਵੀ ਬਿਆਨ ਆਇਆ।
ਹੂੰ
ਉਹਨਾਂ ਨੇ ਵੀ ਇਸ ਗੱਲ ਨੂੰ ਥੋੜਾ ਮੇਰਾ ਖਿਆਲ ਹੈ ਕੁਐਸਚਨ ਕੀਤਾ, ਜਿਹੜਾ ਕਹਿੰਦੇ ਵੀ ਪਹਿਲੀ ਵਾਰ ਆਜ਼ਾਦ ਭਾਰਤ ਦੇ ਵਿੱਚ ਸਿਟਿੰਗ ਜਿਹੜਾ CM ਹੈ ਉਹਨੂੰ ਫੜ ਕੇ ਅੰਦਰ ਕਰ ਦਿੱਤਾ ਗਿਆ। ਉਹਨਾਂ ਨੇ ਗੱਲ ਕਹੀ ਕਿ ਇੱਦਾਂ ਨਹੀਂ ਹੁੰਦਾ ਕਿ ਸਿਟਿੰਗ CMs ਦੇ ਉੱਪਰ ਬੜੇ ਦੋਸ਼ ਲੱਗੇ ਨੇ ਬੜੀ ਵਾਰੀ।
ਹੂੰ
ਆ ਪਿਛਲੇ ਦਿਨੀ ਹੇਮੰਤ ਸੋਰੇਨ ਦੇ ਉੱਪਰ ਵੀ ਹੋਇਆ ਹੀ ਹੈ। ਉਹ ਕਹਿੰਦੇ ਮੋਰਲੀ ਜਦੋਂ ਬੰਦੇ ਤੇ ਦੋਸ਼ ਲੱਗ ਜਾਂਦਾ ਉਹਨੂੰ ਰਿਜ਼ਾਈਨ ਕਰ ਦੇਣਾ ਚਾਹੀਦਾ, ਮੁਕੱਦਮਾ ਫੇਸ ਕਰਨਾ ਚਾਹੀਦਾ, ਉਹ ਚੋਂ ਕਲੀਨ ਹੋ ਕੇ ਦੁਬਾਰਾ ਆ ਜਾਵੇ।
ਹੂੰ
ਪਰ ਇਹ ਪਹਿਲੀ ਵਾਰੀ ਹੈ ਵੀ ਕਿਸੇ CM ਨੇ ਕਿਹਾ ਕਿ ਮੈਂ ਜੇਲ੍ਹ ਦੇ ਵਿੱਚੋਂ ਹੀ ਮਤਲਬ CM ship ਚਲਾਊਂਗਾ।
ਹੂੰ ਹੂੰ
ਉਹ ਕਹਿੰਦੇ ਵੀ CM ਦਾ ਦਫ਼ਤਰ ਜੇਲ੍ਹ 'ਚ ਨਹੀਂ ਬਣ ਸਕਦਾ ਹੁੰਦਾ, ਕਿਉਂਕਿ ਫੌਜ ਦੀਆਂ ਫਾਈਲਾਂ ਨੇ, ਜ਼ਿੰਦਗੀ ਦੇ ਲੋਕਾਂ ਦੇ ਜਿਹੜੇ ਮਾਮਲੇ ਨੇ, ਉਹਨਾਂ ਨੂੰ ਇਸ ਤਰ੍ਹਾਂ ਨਹੀਂ ਨਜਿੱਠਿਆ ਜਾ ਸਕਦਾ ਵੀ ਉਹਨਾਂ ਨੂੰ ਮੋਰਲ ਗਰਾਊਂਡ 'ਤੇ ਰਿਜ਼ਾਈਨ ਕਰ ਦੇਣਾ ਚਾਹੀਦਾ।
ਹੂੰ
ਉਹਨਾਂ ਨੇ ਇਹ ਗੱਲ ਕਹੀ ਹੈ।
ਹੂੰ
ਪਰ ਇਹ ਸੈਂਸੀਬਲ ਵੀ ਹੈ। ਦੇਖੋ, ਜੇਲ੍ਹ ਦੇ ਵਿੱਚੋਂ ਮਤਲਬ ਦਫ਼ਤਰ ਨਹੀਂ ਚਲਾਏ ਜਾ ਸਕਦੇ ਹੁੰਦੇ, ਇਹ ਬੜਾ ਇਸ ਕਿਸਮ ਦਾ ਮਤਲਬ
ਹੂੰ। ਹਾਂ, ਬਟ ਆਪ ਵੱਲੋਂ ਇੱਕ ਸਰਵੇਖਣ ਪਿਛਲੇ ਸਮੇਂ ਕਰਵਾਇਆ ਗਿਆ ਸੀ ਕਿ ਜੇਕਰ ਇਦਾਂ ਦੀ ਨੌਬਤ ਆਉਂਦੀ ਹੈ, ਅਰਵਿੰਦ ਕੇਜਰੀਵਾਲ ਜੀ ਹਿਰਾਸਤ ਵਿੱਚ ਜਾਂਦੇ ਆ ਜਾਂ ਜੇਲ੍ਹ ਦੇ ਵਿੱਚ ਜਾਂਦੇ ਆ, ਤਾਂ ਜਿਹੜਾ ਵਾਗਡੋਰ ਹੈ ਬਤੌਰ ਮੁੱਖ ਮੰਤਰੀ ਉਹ ਅਰਵਿੰਦ ਕੇਜਰੀਵਾਲ ਦੇ ਹਵਾਲੇ ਹੀ ਰਹੇਗੀ। ਕਹਿਣ ਦਾ ਭਾਵ ਕਿ ਉਹਨਾਂ ਨੇ ਇੱਕ ਤਸਦੀਕ ਜਨਤਾ ਤੋਂ ਜਾਂ ਪਾਰਟੀ ਤੋਂ ਪਹਿਲਾਂ ਇਹ ਮੈਟਰ ਕਰਵਾ ਲਿਆ, ਪਰੰਤੂ ਹੁਣ ਮੋਰਲਟੀ ਗਰਾਊਂਡ ਉੱਤੇ ਵਾਕਈ ਇੱਕ ਵੱਡਾ ਸਵਾਲ ਉੱਠ ਰਿਹਾ ਜੀ।
ਉਹ ਸਰਵੇਖਣ ਪਾਰਟੀ ਹੈ ਜੀ ਇਹ। ਪਹਿਲਾਂ ਵੀ ਜਦੋਂ MLA ਤੇ ਕੈਂਡੀਡੇਟ ਖੜੇ ਕਰਨੇ ਹੁੰਦੇ ਸੀ, ਹਰ ਚੀਜ਼ 'ਚ ਸਰਵੇਖਣ ਕਰ ਲੈਂਦੇ ਨੇ। ਜਦੋਂ ਮਾਨ ਸਾਹਿਬ ਨੂੰ ਇੱਥੇ CM ਲਾਉਣਾ ਸੀ ਤਾਂ ਸਰਵੇਖਣ ਕਰ ਲਿਆ ਸੀ, ਉਹਦੇ ਬੜੇ ਸਵਾਲ ਉੱਠੇ ਸੀ ਕਿ ਉਹਨੇ ਟਾਈਮ ਦੇ ਵਿੱਚ ਉਹਨੇ ਮੈਸੇਜ ਹੀ ਨਹੀਂ ਆ ਸਕਦੇ।
ਹੂੰ
ਉਹ ਇਸ ਬੇਸਿਕਲੀ ਮਾਡਰਨ ਜਿਹੜੀ ਟੈਕਨੋਲੋਜੀ ਆ ਗਈ, ਪ੍ਰਾਪੇਗੰਡਾ ਟੈਕਨੀਕਸ ਨੇ ਕਿ ਜੀ ਲੋਕਾਂ ਨੇ ਕਹਿ ਦਿੱਤਾ।
ਹੂੰ
ਅੱਛਾ, ਲੋਕਾਂ ਨੇ ਕਿੱਥੇ ਕਿਹਾ? ਜੰਗਲ ਮੇ ਮੋਰ ਨਾਚਾ ਕਿਸਨੇ ਦੇਖਾ? ਕਿਹਨੇ ਸਰਵੇਖਣ ਕਰਵਾਇਆ, ਕਿੱਥੋਂ ਕਰਵਾਇਆ, ਕਿਹੜੀ ਏਜੰਸੀ ਨੇ ਕਰਾਇਆ?
ਹੂੰ
ਆਪਾਂ ਦੇਖਿਆ ਕਿ ਆਹ ਇਲੈਕਸ਼ਨਾਂ ਦੇ ਜਿਹੜੇ ਸਰਵੇਖਣ ਹੁੰਦੇ ਨੇ, ਪੈਸੇ ਦੇ ਕੇ ਜਿਹੜੀ ਮਰਜ਼ੀ ਪਾਰਟੀ ਨੂੰ ਜਿਤਾ ਲਓ ਤੁਸੀਂ।
ਹੂੰ ਹਾਂਜੀ ਬਿਲਕੁਲ। ਹੂੰ ਜੀ ਜੀ।
ਤੋ ਉਹ ਤਾਂ ਇੱਕ ਐਵੇਂ ਪ੍ਰਾਪੇਗੰਡਾ ਟੈਕਨੀਕ ਹੈ। ਗੱਲ ਇਹ ਹੈ ਕਿ ਕੇਜਰੀਵਾਲ ਸਾਹਿਬ ਨੇ ਆਪਣੇ ਤੋਂ ਸੈਕਿੰਡ ਬੰਦਾ ਕੋਈ ਪਾਰਟੀ ਦੇ ਵਿੱਚ ਨਹੀਂ ਛੱਡਿਆ।
ਹੂੰ ਬੇਸ਼ੱਕ ਬੇਸ਼ੱਕ ਮੈਡਮ ਆਤਿਸ਼ੀ ਜੀ ਬੜਾ ਮਤਲਬ ਅੱਗੇ ਹੋ ਕੇ ਸਰਗਰਮ ਭੂਮਿਕਾ ਨਿਭਾ ਰਹੇ ਨੇ, ਪਰੰਤੂ ਉਹਨਾਂ ਤੇ ਵੀ ਇਹ ਲੇਬਲ ਨਹੀਂ ਲੱਗ ਕੇ ਸਾਹਮਣੇ ਆ ਰਿਹਾ ਕਿ ਉਹ ਸੈਕੰਡ ਕਲਾਸ ਯਾਨੀ ਕਿ ਦੂਜੇ ਨੰਬਰ ਦੇ ਮੰਤਰੀ ਪਦ ਨੇ ਜਾਂ ਕੇਜਰੀਵਾਲ ਸਾਹਿਬ ਤੋਂ ਬਾਅਦ ਉਹਨਾਂ ਦਾ ਨੰਬਰ ਲਿਆ ਜਾ ਸਕਦਾ ਜੀ।
ਕਿੱਡੇ ਕਿੱਡੇ ਦੇਖੇ ਤੁਸੀਂ ਦੇਖੋ, ਨਹੀਂ ਸੈਕਿੰਡ ਕੋਈ ਹੈ ਹੀ ਨਹੀਂ। ਜਿਹੜੇ ਪਹਿਲਾਂ ਬਰਾਬਰ ਦੇ ਸੀ ਉਹਨਾਂ ਦੇ ਪ੍ਰਸ਼ਾਂਤ ਭੂਸ਼ਣ, ਜੋਗਿੰਦਰ ਯਾਦਵ, ਆਨੰਦ ਕੁਮਾਰ, ਕੋਈ ਜਰਨਲਿਸਟ ਸੀ, ਕੋਈ ਜੱਜ ਸੀ, ਸੰਤੋਸ਼ ਹੇਗੜੇ, ਉਹ ਸਭ ਕਿਤੇ ਹੀ ਖਾ ਪੀ ਕੇ ਪਾਸੇ ਮਾਰੇ।
ਹਾਂਜੀ ਬਿਲਕੁਲ। ਹੂੰ
ਈਵਨ ਅੰਨਾ ਹਜ਼ਾਰੇ ਜਿਹੜਾ ਮਤਲਬ ਬਿਲਕੁਲ ਜਿਸ ਗਮਲੇ ਚੋਂ ਇਹ ਪਾਰਟੀ ਨਿਕਲੀ ਸੀ, ਉਹ ਵੀ ਕਿਧਰੇ ਖਾ ਖੂ ਕੇ ਪੀ ਕੇ।
ਹੂੰ ਹੂੰ
ਆਪਣੇ ਇੱਥੇ ਧਰਮਵੀਰ ਗਾਂਧੀ, ਛੋਟੇਪੁਰ, ਕਿੱਡੇ ਵੱਡੇ ਵੱਡੇ ਦਿੱਗਜ ਚਿਹਰੇ ਜਿਹੜੇ ਵੱਡੀ ਮਾਰਜਨ ਨਾਲ ਜਿੱਤੇ, ਉਹ ਮਤਲਬ ਡਕਾਰ ਵੀ ਨਹੀਂ ਮਾਰਿਆ ਇਸ ਪਾਰਟੀ ਨੇ। ਸੋ ਹੁਣ ਕੁਦਰਤੀ ਹੈ ਗੱਲ ਕਿ ਮੈਡਮ ਅਤਿਸ਼ੀ ਵੀ ਕੋਈ ਦੂਜੇ ਨੰਬਰ ਤੇ ਤਾਂ ਹੈ ਨਹੀਂ, ਚੌਥੇ ਪੰਜਵੇਂ ਵਾਲੇ ਨੇ ਸਾਰੇ ਹੀ।
ਹੂੰ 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 ਜੀ ਜੀ ਬਿਲਕੁਲ।
ਉਹ ਇਸ ਕਰਕੇ ਇੱਕ ਪਾਵਰ ਵੈਕਿਊਮ ਤਾਂ ਖੜਾ ਹੋ ਹੀ ਗਿਆ।
ਹੂੰ ਜੀ ਜੀ।
ਮਤਲਬ ਪੰਜਾਬ ਦਾ ਸੀਐਮ ਜਦੋਂ ਇੱਥੋਂ ਜਿੱਤ ਕੇ ਜਾਂਦਾ ਹੈ, ਜਿਹੜਾ ਬਿਲਕੁਲ ਸਰਮੌਰ 92 ਐਮਐਲਏ ਦਾ ਹੀਰੋ, ਉਹ ਜਾ ਕੇ ਪੈਰੀਂ ਗਿਰਦਾ ਉਹਦੇ।
ਹੂੰ
ਪਾਰਟੀ ਕਲਚਰ ਤਾਂ ਇਹ ਹੈ ਨਾ ਕਿ ਡੈਮੋਕ੍ਰੇਸੀ ਜਾਂ ਬਰਾਬਰੀ ਜਾਂ ਪੰਚਾਇਤੀ ਸਿਸਟਮ ਜਾਂ ਮਤਲਬ ਇਕੁਐਲਿਟੀ ਜਿਹੜੀ ਲੈ ਕੇ ਆਉਣੀ ਸੀ ਸਿਆਸਤ ਦੇ ਵਿੱਚ, ਕਹਿੰਦੇ ਸੀ ਅਸੀਂ ਬਰਾਬਰ ਦੇ ਅਧਿਕਾਰ, ਅਸੀਂ ਆਮ ਆਦਮੀ ਹਾਂ। ਮਤਲਬ ਤਾਂ ਪਬਲਿਕਲੀ ਆਪਾਂ ਦੇਖਦੇ ਹਾਂ ਡਿਸਪਲੇ ਜਦੋਂ ਹੁੰਦੀ ਹੈ ਕੋਈ ਚੀਜ਼। ਸੋ ਇਸ ਕਰਕੇ ਪਾਰਟੀ ਵਿਚਾਰੀ ਇਹ 10-11 ਸਾਲ ਛੋਟੀ ਯੰਗ ਪਾਰਟੀ ਹੈ, ਜੇ ਇਹਦਾ ਕੋਈ ਕਲਚਰ ਨਹੀਂ ਬਣਿਆ, ਇਹ ਸਿੰਗਲ ਮੈਨ ਸ਼ੋਅ ਬਣ ਕੇ ਰਹਿ ਗਿਆ ਸੀ।
ਹੂੰ
ਪਰ ਉਹਦੇ ਵਿੱਚ ਉਹ ਫਸ ਗਏ ਨੇ ਬੜੀ ਬੁਰੀ ਤਰ੍ਹਾਂ।
ਹੂੰ ਜੀ
ਹੁਣ 26 ਤਰੀਕ ਦਾ ਇਹਨਾਂ ਨੇ ਅਨਾਉਂਸ ਕਰਤਾ ਹੈ ਕਿ ਅਸੀਂ ਪ੍ਰਾਈਮ ਮਿਨਿਸਟਰ ਦਾ ਘਿਰਾਓ ਕਰਾਂਗੇ ਉਹਦੇ ਘਰ ਦਾ। ਮਤਲਬ ਜਿਸ ਤਰ੍ਹਾਂ ਹੁੰਦਾ ਹੀ ਹੈ ਕਿ ਜਦੋਂ ਤੁਹਾਡਾ ਬਿਲਕੁਲ ਐਨ ਸਿਰ ਤੇ ਹੀ ਚੋਟ ਵੱਜ ਜਾਵੇ ਤਾਂ ਤਿਲ ਮਿਲਾਉਂਦਾ ਤੇ ਤੜਫਦਾ ਤਾਂ ਹਰ ਬੰਦਾ ਹੈ। ਜਿਹੜੀ ਇਹ ਸੱਚਾਈ ਹੈ ਕਿ ਸ਼ਰਾਬ ਦੀ ਪਾਲਿਸੀ ਦੇ ਵਿੱਚ ਆਖਰਕਾਰ ਗਲਤੀ ਕਿੱਥੇ ਸੀ, ਉਹਦੇ ਬਾਰੇ ਕੋਈ ਬੋਲ ਰਿਹਾ ਨਾ ਕਿ ਤੁਸੀਂ ਪਾਲਿਸੀ ਬਣਾਈ, ਲਾਗੂ ਕੀਤੀ ਤੇ ਵਾਪਸ ਲੈ ਲਈ, ਛੱਡੋ ਸਰਕਾਰਾਂ ਨੂੰ ਹੋਰ ਕਾਸੇ ਨੂੰ, ਕਿਉਂ ਵਾਪਸ ਲੈ ਲਈ, ਕੀ ਗਲਤੀ ਹੋ ਗਈ ਸੀ?
ਹੂੰ ਜੀ ਜੀ ਬਿਲਕੁਲ। ਹੂੰ
ਇਹਦੇ ਤੇ ਕੋਈ ਆਮ ਆਦਮੀ ਪਾਰਟੀ ਦਾ ਨਾ ਬਿਆਨ ਆਇਆ। ਉਹ ਇਹ ਕਹਿੰਦੇ ਨੇ, ਕਹਿੰਦੇ ਜੀ ਦੇਖੋ ਸਾਡਾ ਕੋਈ ਬੰਦਾ ਫੜਿਆ ਨਹੀਂ ਗਿਆ, ਜੇਲ੍ਹ 'ਚ ਬੈਠੇ ਨੇ ਬੰਦੇ।
ਹੂੰ
ਫਿਰ ਉਹ ਕਹਿੰਦੇ ਸਾਬਤ ਨਹੀਂ ਹੋਇਆ ਕੋਈ ਦੋਸ਼। ਇਹ ਤਾਂ ਕੀ ਕਹਿ ਰਹੇ, ਤਾਂ ਈਡੀ ਵੀ ਕਹਿ ਰਹੀ ਹੈ ਕਿ ਅਸੀਂ ਸਾਬਤ ਕਰਾਂਗੇ ਭਾਈ, ਅਸੀਂ ਸਬੂਤ ਇਕੱਠੇ ਕਰ ਰਹੇ ਹਾਂ, ਸਾਨੂੰ ਇਹਨਾਂ ਦੀ ਹਿਰਾਸਤ ਚਾਹੀਦੀ ਹੈ, ਅਸੀਂ ਇਹਦੀ ਇੰਟਰੋਗੇਸ਼ਨ।
ਹੂੰ ਜੀ ਜੀ ਬਿਲਕੁਲ ਬਿਲਕੁਲ, ਸਾਬਤ ਹੋਣ ਵਾਲੀ ਗੱਲ ਤਾਂ ਅੱਗੇ ਆਊਗੀ ਜੀ, ਬਿਲਕੁਲ।
ਉਹ ਤਾਂ ਅੱਗੇ ਆਉਣੀ ਹੈ ਜੇ, ਮਤਲਬ ਅਸੀਂ ਹੁਣੇ ਹੀ ਕਹਿ ਦਈਏ ਵੀ ਸਾਬਤ ਨਹੀਂ ਹੋਇਆ ਇਸ ਕਰਕੇ ਉਹਨਾਂ ਨੂੰ ਤੁਸੀਂ ਫੜੋ ਹੀ ਨਾ, ਇਹ ਤਾਂ ਕੋਈ ਗੱਲ ਨਹੀਂ।
ਹੂੰ ਹੂੰ ਜੀ ਜੀ।
ਲੀਗਲ ਪ੍ਰੋਸੈਸ ਤਾਂ ਇਹੀ ਹੁੰਦਾ। ਇੱਥੇ ਆਪਾਂ ਪੰਜਾਬ 'ਚ ਦੇਖਿਆ, ਆਪ ਦੀ ਗੌਰਮੈਂਟ ਹੈ, ਸੁਖਪਾਲ ਖਹਿਰੇ ਨੂੰ ਫੜ ਲਿਆ ਸੀ, ਪਰ ਉਸ ਕੇਸ 'ਚ ਫੜਿਆ ਜਿਹੜਾ ਖੁਦ ਹੀ ਇਹ ਕਹਿੰਦੇ ਸੀ ਝੂਠਾ ਕੇਸ ਹੈ।
ਹੂੰ
ਜਦੋਂ ਉਹਨੂੰ ਜ਼ਮਾਨਤ ਮਿਲ ਗਈ, ਜਦੋਂ ਉਸੇ ਦਿਨ ਹੋਰ ਕੇਸ ਦਰਜ ਕਰ ਲਿਆ ਸੀ।
ਹੂੰ ਜੀ। ਹੂੰ ਹੂੰ ਜੀ।
ਉਹਦੇ ਉੱਪਰ ਕੀ ਸਾਬਤ ਹੋਇਆ ਸੀ? ਸੋ ਇਹ ਤਾਂ ਮੇਰਾ ਖਿਆਲ ਥੋੜਾ ਨਾ ਜਿਵੇਂ ਹੁੰਦਾ ਵੀ ਘਬਰਾਹਟ ਕਹਿ ਲਓ, ਗੁੱਸਾ ਕਹਿ ਲਓ, ਜੋ ਫਰਸਟ੍ਰੇਸ਼ਨ ਕਹਿ ਲਓ, ਪਰ ਸੱਚਾਈ ਜਿਹੜੀ ਹੈ ਉਹ ਸਾਹਮਣੇ ਉਸ ਤਰੀਕੇ ਦੇ ਨਾਲ ਦੋਨੇ ਪਾਸਿਆਂ ਤੋਂ ਨਹੀਂ ਆ ਰਹੀ।
ਹੂੰ ਹੂੰ ਹੂੰ
ਰੌਲਾ ਜ਼ਿਆਦਾਤਰ ਸਿਆਸਤ ਤੇ ਇਲੈਕਸ਼ਨ ਦਾ ਹੈ, ਕਰਪਟ ਤਾਂ ਸਾਰੇ ਹੀ ਨੇ, ਇਲੈਕਸ਼ਨ ਵੀ ਸਾਰੇ ਕਰਦੇ ਨੇ।
ਹੂੰ ਜੀ।
ਮਤਲਬ ਇਸ ਗੱਲ ਦੇ ਉੱਪਰ ਕੋਈ ਮਾਣ ਮੇਰਾ ਖਿਆਲ ਹੈ ਪਾਰਟੀ ਕਰੇ ਕਿ ਅਸੀਂ ਕਰਪਸ਼ਨ ਕਰਦੇ ਹਾਂ, ਪਰ ਸਾਡੀ ਕਰਪਸ਼ਨ ਕੋਈ ਫੜ ਨਹੀਂ ਸਕਦਾ।
ਹੂੰ
ਕੰਪੀਟੀਸ਼ਨ ਇਸ ਗੱਲ ਦਾ ਹੀ। ਅੱਛਾ, ਪਰ ਜਦੋਂ ਫੜਨਾ ਹੁੰਦਾ, ਦੇਖੋ ਗੱਲ ਇਹ ਹੈ ਕਿ ਸਾਬਤ ਕਰਦੇ ਕਰਦੇ ਉਮਰਾਂ ਲੰਘ ਜਾਂਦੀਆਂ ਨੇ ਲੋਕਾਂ ਦੀਆਂ, ਝੂਠਾ ਦੋਸ਼ ਵੀ ਲੱਗ ਜਾਂਦੇ ਨੇ, ਐਸੀ ਗੱਲ ਨਹੀਂ ਹੈ।
ਹੂੰ
ਸੋ ਇਹ ਮਾਮਲਾ ਕਾਫੀ ਉਲਝਿਆ ਹੋਇਆ ਹੈ, ਪਰ ਮੈਨੂੰ ਐਂ ਲੱਗਦਾ ਹੈ ਕਿ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਸੰਕਟ ਅਜੇ ਟਲਿਆ ਨਹੀਂ ਹੈ ਆਮ ਆਦਮੀ ਪਾਰਟੀ ਤੇ, ਵਧੂਗਾ।
ਹੂੰ ਹੂੰ ਜੀ ਜੀ। ਕਹਿਣ ਦਾ ਭਾਵ ਕਿ ਜਿਹੜੀ ਮੰਗ ਹੈ ਕਿ ਸੀਐਮ ਦੀ ਕੁਰਸੀ ਕਿਸ ਦੇ ਹਵਾਲੇ ਹੋਵੇ, ਇਹਦੇ ਉੱਤੇ ਇੱਕ ਚਰਚਾ ਅਗਲੇ ਦਿਨ ਹੀ ਮੰਗ ਸਕਦੀ, ਜ਼ਿਆਦਾ ਵੱਧ ਸਕਦੀ।
ਹਾਂ, ਸਵਾਲ ਉੱਠੂਗਾ ਜ਼ਰੂਰ, ਹਾਂਜੀ, ਕਿਉਂਕਿ ਇੱਦਾਂ ਚੱਲ ਨਹੀਂ ਸਕਦਾ, ਕਨਸਟੀਟਿਊਸ਼ਨਲੀ ਵੀ ਨਹੀਂ ਚੱਲ ਸਕਦਾ। ਕੋਈ ਆਪਣੇ ਮੁਲਾਜ਼ਮ ਇੱਥੇ ਕੋਈ ਜੇਲ੍ਹ 'ਚ ਚਲਿਆ ਜਾਵੇ, 24 ਘੰਟੇ ਰਹਿ ਜਾਵੇ, ਆਪਾਂ ਉਹਨੂੰ ਸਸਪੈਂਡ ਕਰਦੇ ਹਾਂ, ਸਰਵਿਸ ਰੂਲਸ ਵੀ ਇਹ ਕਹਿੰਦੇ ਨੇ।
ਹੂੰ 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 ਜੀ ਜੀ ਜੀ।
ਬੰਦਾ ਐਬਸੈਂਟ ਹੈ ਆਪਣੇ ਆਫਿਸ ਦੇ ਵਿੱਚੋਂ, ਮਤਲਬ ਇਹ ਇੱਦਾਂ ਦਾ ਫਿਰ ਤਾਂ ਪੋਲੀਟੀਸ਼ੀਅਨ ਜੇਲ੍ਹਾਂ 'ਚੋਂ ਚਲਾਉਣ ਲੱਗ ਜਾਣਗੇ ਜਿਵੇਂ ਗੈਂਗਸਟਰ ਚਲਾਉਂਦੇ ਨੇ।
ਹੂੰ ਸ਼ਾਇਦ ਇਹ ਮਾਮਲਾ ਕਿਸੇ ਧਿਰ ਵੱਲੋਂ ਅਦਾਲਤ ਵੱਲ ਵੀ ਲਿਜਾਇਆ ਜਾ ਰਿਹਾ, ਇਹ ਵੀ ਕੋਈ ਚਰਚਾ ਆ ਰਹੀ ਹੈ ਅੱਜ।
ਬਿਲਕੁਲ ਹੋਊਗਾ, ਉੱਠਣਗੇ, ਕੁਦਰਤੀ ਉੱਠਣਗੇ।
ਦੂਜੇ ਬੰਨੇ ਡਾਕਟਰ ਸਾਹਿਬ, ਸ਼੍ਰੋਮਣੀ ਅਕਾਲੀ ਦਲ ਦੀ ਆਪਾਂ ਪਿੱਛੇ ਚਰਚਾ ਵੀ ਕੀਤੀ ਸੀ ਕਿ ਕੋਰ ਕਮੇਟੀ ਦੀ ਬੈਠਕ ਦੇ ਵਿੱਚ ਇਹ ਗੱਲ ਨਿਸ਼ੇਧਿਤ ਹੋਏਗੀ ਕਿ ਬੀਜੇਪੀ ਨਾਲ ਜਿਹੜਾ ਸਮਝੌਤਾ ਹੈ ਉਹ ਕਿਸ ਪੱਧਰ ਉੱਤੇ ਹੋਏ, ਕਿਸ ਤਰ੍ਹਾਂ ਦਾ ਉਹਦਾ ਬਿਉਰਾ ਰੱਖਿਆ ਜਾਵੇ, ਮਤਲਬ ਕਿਸ ਤਰ੍ਹਾਂ ਦੀ ਉਹਦੀ ਮਤਲਬ ਰਾਹ ਦਸੇਰਾ ਜਾਂ ਬਣੇ, ਭਾਵੇਂ ਇੱਕਦਮ ਨਹੀਂ ਪਰੰਤੂ ਲੋਕਾਂ 'ਚ ਇਹਨੂੰ ਹੌਲੀ ਹੌਲੀ ਕਿਵੇਂ ਲਿਜਾਇਆ ਜਾਵੇ। ਡਾਕਟਰ ਸਾਹਿਬ, ਤੁਸੀਂ ਬੜੇ ਉਹਦੇ ਕਈ ਤਰ੍ਹਾਂ ਦੇ ਪੱਖ ਵੀ ਦਿੱਤੇ ਸੀ। ਬਾਕੀ ਉਸੇ ਤਰ੍ਹਾਂ ਹੀ ਕੋਰ ਕਮੇਟੀ ਨੇ ਇੱਕ ਨਿਰਣਾ ਲਿਆ ਕਿ ਇਹ ਮਾਮਲਾ ਪਹਿਲਾਂ ਲੋਕਾਂ 'ਚ ਲਿਜਾਇਆ ਜਾਏਗਾ, ਅਕਾਲੀ ਦਲ ਆਪਣੇ ਸਿਧਾਂਤ ਤੋਂ ਪਿੱਛੇ ਨਹੀਂ ਹਟੇਗੀ। ਪਰੰਤੂ ਨਾਲ ਇਹ ਗੱਲ ਜ਼ਰੂਰ ਤੁਰੀ ਹੈ ਗੱਠਜੋੜ ਦੀ ਬੀਜੇਪੀ ਨਾਲ। ਉਹ ਗੱਠਜੋੜ ਹੁਣ ਆਪਾਂ ਕਹਿ ਸਕਦੇ ਹਾਂ ਕਿ ਕਦੋਂ ਕੁ ਤੱਕ ਮਤਲਬ ਸਿਰੇ ਲੱਗੇਗਾ, ਐਲਾਨ ਹੋਏਗਾ ਅਮਲੀ ਰੂਪ ਦੇ ਵਿੱਚ? ਜੀ ਡਾਕਟਰ ਸਾਹਿਬ।
ਦੇਖੋ ਜੀ, ਅਜੇ ਤਾਂ ਮੁੱਛਾਂ ਨੂੰ ਵਟਾਈ ਦੇ ਰਹੀਆਂ ਨੇ ਦੋਨੇ ਧਿਰਾਂ।
ਜੀ।
ਕਹਿੰਦੇ ਨੇ ਸਾਡੇ ਵਰਕਰਾਂ ਦਾ ਸਨਮਾਨ ਹੋਵੇ, ਪਰ ਨਾ ਕੋਈ ਨਹੀਂ ਕਰ ਰਿਹਾ ਸਮਝੌਤੇ ਤੋਂ।
ਜੀ ਬਿਲਕੁਲ।
ਬੁਨਿਆਦੀ ਗੱਲ ਅਸਲ 'ਚ ਜੋ ਅੰਦਰੋਂ ਨਿਕਲ ਕੇ ਆ ਰਹੀ ਹੈ ਉਹ ਕਿ ਸਮਝੌਤਾ ਹੋਇਆ ਹੋਇਆ।
ਜੀ ਜੀ।
ਕਲੀਅਰ ਕਰਨ ਤੋਂ ਝਿਜਕ ਰਹੇ ਨੇ, ਕਿਉਂਕਿ ਦੋਨਾਂ ਦਾ ਹੀ ਜਿਹੜਾ ਕਾਡਰ ਹੈ, ਦੋਨਾਂ ਦਾ ਜਿਹੜਾ ਵੋਟ ਬੈਂਕ ਹੈ, ਉਹ ਬਹੁਤ ਜ਼ਿਆਦਾ ਖੁਸ਼ ਨਹੀਂ ਹੈ। ਲੀਡਰਾਂ ਦੀ ਮਜਬੂਰੀ ਹੈ, ਲੀਡਰ ਅਲੱਗਾ ਅਲੱਗਾ ਰਹਿ ਕੇ ਸਰਵਾਈਵ ਨਹੀਂ ਕਰ ਸਕਦੇ। ਉਹਦੇ 'ਚ ਇਕੱਲੀ ਸਿਆਸਤ ਨਹੀਂ, ਉਹ 'ਚ ਬਿਜ਼ਨਸ ਵੀ ਸ਼ਾਮਲ ਹੈ।
ਜੀ।
ਕਿਉਂਕਿ ਬੀਜੇਪੀ ਨੇ ਆਪਣੀਆਂ ਸੰਗਲੀਆਂ ਕੱਸੀਆਂ ਹੋਈਆਂ ਨੇ, ਤੇ ਮਤਲਬ ਇਸ ਕਰਕੇ ਹੈ ਕਿ ਦੋਨੇ ਆਪਣੇ ਆਪ ਇੱਕ ਦੂਜੇ ਨੂੰ ਦਿਖਾ ਰਹੇ ਨੇ ਕਿ ਭਾਈ ਇੰਨੀਆਂ ਸੀਟਾਂ, ਇਸ ਤਰ੍ਹਾਂ ਜਿਵੇਂ ਭਲਵਾਨ ਪਹਿਲਾਂ ਮਿੱਟੀ ਸਿੱਟ ਰਹੇ ਹੁੰਦੇ ਨੇ ਘੁਲਣ ਤੋਂ ਪਹਿਲਾਂ ਇੱਕ ਦੂਜੇ ਦੇ ਉੱਪਰ।
ਹਾਂਜੀ, ਉਧਰ ਢੋਲ ਵੱਜ ਰਿਹਾ ਹੁੰਦਾ ਇੱਕ ਬੰਨੇ ਜੀ।
ਉਹੀ ਉਹ ਫਾਰਮੈਲਿਟੀਜ਼ ਨੇ, ਪਰ ਡਿਕਲੇਅਰ ਹੋਵੇ ਨਾ ਹੋਵੇ, ਗੁੱਝਾ ਹੋਵੇ ਜ਼ਾਹਰਾ ਹੋਵੇ, ਸਮਝੌਤਾ ਹੋਇਆ ਹੋਇਆ ਹੈ।
ਜੀ ਜੀ ਬਿਲਕੁਲ।
ਪਰ ਜੋ ਨਿਕਲ ਕੇ ਖਬਰਾਂ ਆ ਰਹੀਆਂ ਨੇ 8-5 ਤੇ ਹੋਇਆ ਹੋਇਆ ਹੈ। ਸਿਰਫ ਇਹ ਦੇਖਣਾ ਚਾਹੁੰਦੇ ਨੇ ਕਿ ਕਦੋਂ ਅਪਰੋਪਰੀਏਟ ਕੋਈ ਬਹਾਨਾ, ਕੋਈ ਤਰੀਕਾ, ਕੋਈ ਕਿਸ ਤਰ੍ਹਾਂ ਇਹਨੂੰ ਲੋਕਾਂ ਨੂੰ ਪੇਸ਼ ਕਿਸ ਤਰ੍ਹਾਂ।
ਕਹਿਣ ਦਾ ਭਾਵ ਕਿ ਅਗਲੇ ਕਿਸੇ ਸਮੇਂ ਵੀ ਇਹ ਕਹਿਣ ਦਾ ਭਾਵ ਕਿ ਇਹ ਹਕੀਕੀ ਜਿਹੜਾ ਕਾਗਜ਼ੀ ਹੈ, ਜਾਣੀ ਕਿ ਵਹੀ ਖਾਤੇ ਉੱਤੇ ਉੱਕਰ ਕੇ ਸਾਹਮਣੇ ਆ ਜਾਏਗਾ ਕਿ ਆਹ ਹੈ ਸਮਝੌਤਾ।
ਜੀ ਜੀ, ਇਹੀ ਆਸ ਲੱਗਦੀ ਹੈ।
ਜੀ ਬਿਲਕੁਲ। ਸੋ ਇਹ ਸਨ ਸਾਡੇ ਨਾਲ ਉੱਘੇ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ ਡਾਕਟਰ ਹਰਵਿੰਦਰ ਸਿੰਘ ਭੱਟੀ ਜੀ, ਜਿਨ੍ਹਾਂ ਨੇ ਅੱਜ ਦੇ ਜਿਹੜੇ ਵੱਖ-ਵੱਖ ਮਾਮਲੇ, ਕਹਿਣ ਦਾ ਭਾਵ ਕਿ ਜਰਮਨ ਤੋਂ ਦਿੱਲੀ ਤੇ ਦਿੱਲੀ ਤੋਂ ਪੰਜਾਬ, ਇਹ ਸਾਰੇ ਵੱਖ-ਵੱਖ ਜਿਹੜੇ ਪੱਖ ਉਹ ਬੜੇ ਵਿਸਤਾਰ ਨਾਲ ਖੋਲ੍ਹੇ ਨੇ। ਸੋ ਡਾਕਟਰ ਸਾਹਿਬ, ਤੁਸੀਂ ਚੈਨਲ e-Mission Punjabi ਲਈ ਆਪਣਾ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਸ਼ੁਕਰੀਆ ਭਿੰਡਰ ਸਾਹਿਬ, ਸਤਿ ਸ੍ਰੀ ਅਕਾਲ, ਸਰੋਤਿਆਂ ਦਰਸ਼ਕਾਂ ਸਭਨਾਂ ਦਾ ਸ਼ੁਕਰੀਆ।
e-Mission Punjabi.